ਪਹਿਲਾਂ ਫੜੀ ਲਾਇਆ ਕਰਦੇ ਸੀਗੇ, ਮਾਲ ਬਚ ਗਿਆ ਸੀ ਉਹਨਾਂ ਕੋਲ। ਕਿਸੇ ਬੰਦੇ ਨੇ ਕਿਹਾ ਕਿ ਜਿਹੜਾ ਮਾਲ ਹੈ ਇਹ ਸ਼ਾਹੂਕਾਰ ਦਾ ਪੁੱਤ ਹੁੰਦਾ, ਇਹਨੂੰ ਸੰਭਾਲ ਕੇ ਰੱਖੋ, ਇਹ ਜਦ ਵੀ ਵਿਕੇਗਾ ਕੁਛ ਨਾ ਕੁਛ ਦੇ ਕੇ ਹੀ ਜਾਏਗਾ, ਕੋਈ ਨੁਕਸਾਨ ਨਹੀਂ ਹੁੰਦਾ। ਹੁਣ ਅਗਲੇ ਸਾਲ ਜਿਵੇਂ ਹੁਣ ਥੋੜ੍ਹਾ ਜਿਹਾ ਪਟਾਕਾ ਬਚ ਜਾਏਗਾ ਪੰਜ ਹਜ਼ਾਰ ਦਸ ਹਜ਼ਾਰ ਦਾ, ਇਹ ਹੌਸਲਾ ਹੁੰਦਾ ਕਿ ਅਗਲੇ ਸਾਲ ਵੀ ਅਸੀਂ ਕੰਮ ਕਰੀਏ, ਬੱਚਿਆਂ ਨੂੰ ਰੋਟੀ ਕਮਾ ਕੇ ਦੇਈਏ।
ਤੇ ਲੋਕਾਂ ਦਾ ਕਹਿਣਾ ਵੀ ਉਰੇ ਪੰਜ- ਪਟਿਆਲਾ ਡਿਸਟ੍ਰਿਕਟ 'ਚ ਜਿਹੜਾ ਪਟਿਆਲੇ ਸ਼ਹਿਰ ਪਟਾਕਾ ਪੰਜ ਕਰੋੜ ਦਾ ਪਟਾਕਾ ਦੀਵਾਲੀ 'ਤੇ ਵਿਕੇਗਾ।
ਸਰ ਪਤਾ ਕਿਆ ਗੱਲ ਹੈ ਜੀ, ਇਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ। ਪੰਜ ਕਰੋੜ ਦਸ ਕਰੋੜ ਤੁਸੀਂ ਮਾਰਕੀਟ ਮਾ ਜਾ ਕੇ ਦੇਖੋ, ਆਪਾਂ ਹੁਣ ਚੱਲਦੇ ਹਾਂ ਸਾਰੀ ਮਾਰਕੀਟ ਮਾ ਕਿਸੇ ਦੁਕਾਨ 'ਤੇ ਦਿਖਾਓ ਗਾਹਕ ਹੈਗਾ? ਜੇ ਦਸ ਕਰੋੜ ਦਾ ਪਟਾਕਾ ਹੋਏਗਾ, ਹਜੇ ਪੰਜ ਦਿਨ ਰਹਿ ਗਏ ਸਰ ਮਾਰਕੀਟ ਮਾ।
ਨਹੀਂ, ਹਜੇ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਮਾਰਕੀਟ ਅੱਜ ਲੱਗੀ ਕੱਲ੍ਹ ਲੱਗੀ?
ਮਾਰਕੀਟ ਕੱਲ੍ਹ ਲੱਗੀ ਹੈ ਸਰ, ਅੱਜ ਦੁਕਾਨਾਂ 'ਚ ਆਏ ਹੈ, ਅੱਜ ਸ਼ੁਰੂ ਹੋਈ ਹੈ ਸਰ ਇਹ।
ਅੱਜ ਸ਼ੁਰੂ ਹੋ ਜਾਣੀ ਹੈ। ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਨੂੰ ਇਹੀ ਕਹਿ ਸਕਦੇ ਹਾਂ ਕਿ ਬਾਹਰ ਪਾਰਕਿੰਗ 'ਚ ਆਉਣ ਸਾਰੇ ਬੰਦੇ, ਉਰੇ ਖੁਸ਼ੀ ਨਾਲ ਆਪਣਾ ਆਪਣੀ ਡਿਊਟੀ ਖੁਦ ਕਰਨ, ਦੂਜੇ 'ਤੇ ਨਾ ਡਿਪੈਂਡ ਰਹਿਣ। ਜੇ ਉਹ ਗਲਤੀ ਕਰ ਰਿਹਾ ਉਹਨੂੰ ਸਮਝਾਓ ਨਾ, ਤੁਸੀਂ ਆਪ ਸਿੱਖੋ।
ਪ੍ਰਸ਼ਾਸਨ ਵੱਲੋਂ ਜਿਹੜੇ ਇੰਤਜ਼ਾਮ ਨੇ ਉਹਨਾਂ ਦੇ ਵਿੱਚ?
ਦੇਖੋ ਜੀ, ਪ੍ਰਸ਼ਾਸਨ ਸਾਡੇ ਨਾਲ ਖੜਾ, ਉਹਨਾਂ ਨੇ ਦੁਕਾਨਾਂ ਦੇਤੀਆਂ, ਪੋਲੋ ਗਰਾਊਂਡ ਦੇਤਾ, ਹੁਣ ਪ੍ਰਸ਼ਾਸਨ ਦਾ ਕਿਵੇਂ ਸ਼ੁਕਰੀਆ ਅਦਾ ਕਰੀਏ?
ਉਰੇ ਉਰੇ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਖੜੀ, ਸੀਜ਼ ਫਾਇਰ ਵੀ ਕਿਸੇ ਸ਼ੋਪ 'ਚ ਪ੍ਰਬੰਧ ਨਹੀਂ ਕੀਤੇ, ਕੱਲ੍ਹ ਨੂੰ ਉੱਨੀ ਇੱਕੀ ਹੋ ਜਾਏ, ਚੱਲ ਨਹੀਂ ਹੋਵੇ ਵੈਸੇ।
ਸਰ ਐਵੇਂ ਹੈ ਜੀ, ਉਰੇ ਨਾ ਫਾਇਰ ਮੈਂ ਤਾਂ ਨਹੀਂ, ਬੇਨਤੀ ਮੇਰੀ ਬੇਨਤੀ ਤਾਂ ਸੁਣੋ ਮੇਰੀ, ਫਾਇਰ ਬ੍ਰਿਗੇਡ ਦਾ ਆਫਿਸ ਉਰੇ ਦੋ ਮਿੰਟ ਦੂਰੀ 'ਤੇ ਹੈ। ਇਹ ਜਿਹੜੀ ਪਟਾਕਾ ਮਾਰਕੀਟ ਹੈ ਇਹ ਸਾਡੇ ਐਮ ਐਲ ਏ ਸਾਹਿਬ ਦੀ ਕਿਰਪਾ ਨਾਲ ਲੱਗਦੀ ਹੈ, ਯਾਨੀ ਕਿ ਕੋਹਲੀ ਸਾਹਿਬ ਦੀ ਕਿਰਪਾ ਨਾਲ ਜੀ।
ਖੋਲੀ ਲਾ
ਤੇ ਉਹਨਾਂ ਨੇ ਸਭ ਨੂੰ ਕਿਹਾ ਹੋਇਆ ਜੇ ਉਰੇ ਕੋਈ ਵੈਸੇ ਤਾਂ ਕੋਈ ਦਿੱਕਤ ਆਉਂਦੀ ਨਹੀਂ ਹੈ, ਸਾਰੇ ਦੁਕਾਨਦਾਰ ਪੜ੍ਹੇ ਲਿਖੇ ਹੈ ਜੀ ਜਿੰਨੇ ਵੀ ਆ। ਉਰੇ ਇੱਕ ਮਿੰਟ ਬਾਅਦ ਇਕੱਲੇ ਇਕੱਲੇ ਬੰਦੇ ਦੀ ਦੁਕਾਨ 'ਤੇ ਉਹਨਾਂ ਨੇ ਫਾਇਰ ਬ੍ਰਿਗੇਡ ਵਾਲਿਆਂ ਦਾ ਨੰਬਰ ਦਿੱਤਾ ਹੋਇਆ, ਜਦ ਵੀ ਕੋਈ ਦਿੱਕਤ ਆਉਂਦੀ ਉਰੇ ਬਾਹਰ ਉਹਨਾਂ ਦੀ ਫਾਇਰ ਬ੍ਰਿਗੇਡ ਦੀ ਗੱਡੀ ਖੜ੍ਹੀ ਹੈ। ਉਰੇ ਪਟਾਕਾ ਮਾਰਕੀਟ ਮਾ ਪਾਰਕਿੰਗ ਕਰਕੇ ਹਜੇ ਪਟਾਕਿਆਂ ਦੀਆਂ ਗੱਡੀਆਂ ਆ ਰਹੀਆਂ ਤਾਂ ਨਹੀਂ ਅੰਦਰ ਮੰਗਾਈ। ਜੇ ਬਾਈ ਚਾਂਸ ਰੱਬ ਖੁਦਾ ਨਾ ਖਾਸਤਾ ਐਸੀ ਕੋਈ ਉੱਨੀ ਇੱਕੀ ਹੁੰਦੀ ਹੈ ਤਾਂ ਸਾਡੇ ਕੋਲ ਸਾਰੇ ਪ੍ਰਬੰਧ ਹੈ। Thank you.
ਨਾਮ ਸੁਨੀਲ ਸਿੰਗਲਾ,
ਇਹ ਇਹ ਮਾਰਕੀਟ ਦਾ ਪ੍ਰਧਾਨ ਕੌਣ ਹੈ?
ਮਾਰਕੀਟ ਦਾ ਪ੍ਰਧਾਨ ਹੈ ਜੀ। ਆਪਣੇ ਪ੍ਰਧਾਨ ਤਾਂ ਸਾਰੇ ਹੀ ਹੈ, ਮਤਲਬ ਕਿ ਵੀ
ਅੱਛਾ, ਇਹ ਕੀ ਇਕੱਠੇ ਕਿੰਨੇ ਕੁ ਦੁਕਾਨਦਾਰਾਂ ਨੇ ਲਾਈ ਸ਼ੋਪ?
ਇਹ ਸ਼ੋਪਾਂ ਲੱਗੀਆਂ ਜੀ ਛੱਤੀ ਜੀ।
ਛੱਤੀ। ਇਹ ਕੋਈ ਕੰਟਰੈਕਟ ਹੈ, ਠੇਕਾ ਵੀ ਹੁੰਦਾ ਕੋਈ, ਸਰਕਾਰ ਨੂੰ ਕੁਝ ਪੈਸੇ ਵੀ ਭਰਨੇ ਪੈਂਦੇ ਇਸ ਤੇ ਬਣਾਉਣ ਲਈ?
ਨਹੀਂ ਨਹੀਂ, ਇਹਦੇ ਨਹੀਂ ਪੈਸੇ ਭਰਨੇ ਪੈਂਦੇ ਜੀ।
ਤੇ ਸ਼ੈੱਡ ਕਿਹਦੇ ਵੱਲੋਂ ਬਣਵਾਏ?
ਇਹ ਤਾਂ ਦੁਕਾਨਦਾਰਾਂ ਦੇ ਆਪਣੀ ਸ਼ੈੱਡ ਹੈ ਜੀ, ਇਹ ਲਵਾਈ ਲਵਾਈ ਲੈ ਕੇ ਜਾਂਦੇ ਆ ਜੀ ਜਿਹੜੇ ਲਾਉਣ ਆਉਂਦੇ ਆ ਜੀ।
ਅੱਛਾ ਅੱਛਾ, ਪਹਿਲੇ ਖਰੀਦ ਕੇ ਰੱਖੇ ਹੋਏ ਆ।
ਹਾਂਜੀ ਹਾਂਜੀ, ਇਹ ਸਾਰੀ ਮਾਰਕੀਟ ਦਾ ਹੀ ਸ਼ੈੱਡ ਹੈ ਜੀ।
ਤੇ ਇਹ ਕਿੰਨੇ ਕੇ ਸ਼ਾਪਸ ਹੈ ਟੋਟਲ?
ਟੋਟਲ ਛੱਤੀ ਦੁਕਾਨਾਂ ਹੈ ਜੀ।
ਛੱਤੀ ਸ਼ਾਪਸ ਹੈ। ਤੇ ਕਿਸ ਤਰ੍ਹਾਂ ਦੇ ਸਰਕਾਰ ਵੱਲੋਂ ਅਰੇਂਜਮੈਂਟ ਕੀਤੇ ਗਏ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਪੂਰੇ ਅਰੇਂਜਮੈਂਟ ਕਰੇ ਜਾਂਦੇ ਆ ਜੀ, ਔਰ ਫਾਇਰ ਬ੍ਰਿਗੇਡਾਂ ਖੜਾਈਆਂ ਜਾਂਦੀਆਂ ਜੀ।
ਉਰੇ ਹੈ ਤਾਂ ਨਹੀਂ ਫਾਇਰ ਬ੍ਰਿਗੇਡ।
ਔਰ ਲਾਸਟ ਤਿੰਨ ਦਿਨ ਲੱਗਦੀਆਂ ਜੀ, ਹਜੇ ਤਾਂ ਮਾਰਕੀਟ ਹੀ ਨਹੀਂ ਸ਼ੁਰੂ ਹੋਈ, ਬੰਦ ਪਏ ਆ, ਹਜੇ ਤਾਂ ਮਾਲ ਮੂਲ ਆ ਰਹੇ ਆ ਜੀ।
ਪਟਾਕੇ ਆ ਗਏ ਸਾਰੀਆਂ ਦੁਕਾਨਾਂ 'ਚ ਆ ਗਏ ਪਟਾਕੇ?
ਸਾਰੀਆਂ ਦੁਕਾਨਾਂ 'ਚ ਕਹਾਂ ਆ, ਆ ਰਹੇ ਆ ਹੌਲੀ ਹੌਲੀ ਜੀ।
ਅੱਛਾ, ਆ ਰਹੇ। ਤੇ ਸੀਜ਼ ਫਾਇਰ ਵਗੈਰਾ ਤੁਸੀਂ ਰੱਖੇ ਹੈ?
ਹਾਂਜੀ ਹਾਂ, ਸਿਲੰਡਰ ਰੱਖਦੇ ਆ ਜੀ ਅਸੀਂ ਅੱਗ ਬੁਝਾਉਣ ਵਾਲੇ ਜੀ, ਪਾਣੀ ਰੱਖਦੇ ਆ, ਰੇਤਾ ਰੱਖਦੇ ਆ ਜੀ।
ਪਾਣੀ ਰੱਖਦੇ ਹੈ। ਹੁਣ ਕਿਤੇ ਦਿਖਾ ਦੋਗੇ ਮਾੜਾ ਫੋਟੋ ਸ਼ੋਟ ਸ਼ੋਟ ਕਰਾ ਦਈਏ।
ਸਿਲੰਡਰ ਦਿਖਾ ਦੇ, ਹੈਗਾ ਪਿਆ ਆਪਣਾ ਸਿਲੰਡਰ।
ਇਹ ਇਹ ਕਿੰਨੇ ਤੋਂ ਕਿੰਨੇ ਟਾਈਮਿੰਗ ਹੈ ਜੀ, ਜੇ ਕੋਈ ਲੈਣ ਆਉਣਾ ਚਾਹੇ ਲੋਕ, ਜਿਹੜੇ ਸ਼ਹਿਰ ਦੇ ਲੋਕ ਖਰੀਦਦਾਰੀ?
ਸਵੇਰੇ ਛੇ ਤੋਂ ਨੌ ਵਜੇ।
ਹਾਂਜੀ, ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਨੂੰ ਅੱਠ ਨੌ ਵਜੇ ਤੱਕ ਜੀ।
ਅੱਠ ਵਜੇ। ਇਹ ਕੋਈ ਮਾਰਕੀਟ ਰੇਟ ਨਾਲੋਂ ਪੂਰੇ ਕੋਈ ਫਾਇਦਾ ਹੈ ਲੋਕਾਂ ਨੂੰ ਖਰੀਦਣ ਦਾ, ਕੀ ਫਾਇਦਾ ਉਹਨਾਂ
ਇਹ ਉਰੇ ਸਾਰੇ ਸਸਤੇ ਰੇਟ ਮਿਲਦੇ ਆ ਜੀ।
ਡਿਸਕਾਊਂਟ ਤੇ ਮਿਲ?
ਹਾਂਜੀ ਹਾਂ, ਡਿਸਕਾਊਂਟ ਰੇਟ ਮਿਲਦਾ ਜੀ ਸਾਰਾ ਮਾਲ ਜੀ।
ਇੱਕ ਦੁਕਾਨਦਾਰ ਦੇ ਨਜ਼ਰੀਏ ਨਾਲ ਦੇਖਿਆ ਜਾਵੇ, ਤੁਹਾਨੂੰ ਸਮੱਸਿਆਵਾਂ ਕੀ ਕੀ ਆ ਰਹੀਆਂ?
ਸਾਨੂੰ ਤਾਂ ਕੋਈ ਸਮੱਸਿਆ ਨਹੀਂ ਆਉਂਦੀ ਜੀ, ਬਸ ਉਰੇ ਆਉਂਦੇ ਹਾਂ, ਮਾਲ ਵੇਚਦੇ ਹਾਂ, ਚਲੇ ਜਾਂਦੇ ਹਾਂ ਆਪਣੇ ਆਪਣੇ ਘਰ ਨੂੰ ਜੀ।
ਨਹੀਂ,
ਇਹ ਰਿਟੇਲ ਮਾਰਕੀਟ ਹੈ ਨਾ ਜੀ।
ਇੱਕ ਪਬਲਿਕ ਨੂੰ ਕੀ ਕਰਨਾ ਚ- ਕਹਿਣਾ ਚਾਹੁੰਦੇ ਹੋ ਜੀ ਸੇਫਟੀ ਵਾਸਤੇ, ਕੋਈ ਬੀੜੀ ਪੀਣ ਜਾਂ ਹੋਰ
ਇਹ ਇਹ
ਉਰੇ ਵਹੀਕਲ ਨਾ ਆਵੇ।
ਕਿਸ ਤਰ੍ਹਾਂ ਦੇ?
ਉਰੇ ਕੋਈ ਸਮੋਕਿੰਗ ਵਾਲਾ ਕੋਈ ਸਿਸਟਮ ਨਹੀਂ ਹੈ ਜੀ।
ਹੂੰ।
ਉਰੇ ਨਹੀਂ ਕੋਈ ਬੀੜੀ ਸਿਗਰਟ ਪੀ ਸਕਦਾ। ਇੱਕ ਤਾਂ ਇਹ ਗਰਾਊਂਡ ਹੈ।
ਨਹੀਂ, ਕੋਈ ਬਾਹਰਲਾ ਕੋਈ ਆ ਕੇ ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਗਰਾਊਂਡ ਦੇ ਅੰਦਰ ਕੋਈ ਬਾਹਰ ਲਾ ਕੇ ਪੀਂਦਾ ਹੀ ਨਹੀਂ ਜੀ।
ਅੱਛਾ,
ਇੰਨੀ ਕੁ ਤਾਂ ਅਗਲੇ ਨੂੰ ਕਾਮਨ ਸੈਂਸ ਹੈ ਨਾ ਜੀ।
ਤੇ ਹੋਰ
ਇਹ ਉਰੇ ਸਪੋਰਟਸ ਸਿਸਟਮ ਹੈ ਜੀ। ਕਹੀਂ ਆਪਾਂ ਸਪੋਰਟਸ ਦੇ ਗਰਾਊਂਡ 'ਚ ਜਾ ਕੇ ਕੋਈ ਸਿਟੀ ਬੀੜੀ ਸਿਗਰਟ ਬੈਠ ਕੇ ਪੀ ਸਕਦਾ ਬੰਦਾ ਜੀ? ਮਤਲਬ ਹੀ ਨਹੀਂ ਜੀ।
ਹੋਰ ਕੋਈ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਇੱਕ ਜਿਹੜੇ ਲੋਕ
ਬਾਕੀ ਉਰੇ ਸਾਰੇ ਬੰਦੇ ਆ, ਖਿਆਲ ਰੱਖਦੇ ਆ, ਕਿਸੇ ਬੀੜੀ ਸਿਗਰਟ ਵਾਲਿਆਂ ਨੂੰ ਵੜਨ ਹੀ ਨਹੀਂ ਦਿੰਦੇ।
ਸ਼ਹਿਰ ਦੇ ਵਿੱਚ ਜਿਹੜਾ ਡੰਪ ਕੀਤੇ ਹੋਏ ਨੇ ਪਟਾਕੇ, ਉਹਨਾਂ ਜਿਹੜੇ ਜਿਹੜੇ ਵਿਕਰੇਤਾ ਨੇ ਡੰਪ ਕੀਤੇ ਨੇ ਪਟਾਕੇ, ਉਹਨਾਂ ਬਾਰੇ ਕੋਈ ਵਿਸ਼ੇਸ਼ ਤੌਰ 'ਤੇ?
ਸ਼ਹਿਰ 'ਚ ਕਹਾਂ ਡੰਪ ਹੁੰਦਾ ਪਟਾਕਾ ਬਾਊ ਜੀ?
ਨਹੀਂ, ਦੁਕਾਨਾਂ ਦੇ ਅੱਗੇ, ਘਰਾਂ 'ਚ ਅੱਗੇ, ਹਰ ਜਗ੍ਹਾ ਵਿਕ ਰਹੇ ਆ ਗਲੀਆਂ 'ਚ, ਉਹਦੇ ਲਈ ਕੀ ਪ੍ਰਸ਼ਾਸਨ ਵੱਲ?
ਸਟੋਰੇਜ ਹੁੰਦੀ ਹੈ ਜੀ।
ਇਹ ਪਹਿਲਾਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਦ ਇਹ ਮਾਰਕੀਟ ਨੇ
ਨਹੀਂ, ਅੱਜ ਵਿਕ ਰਹੇ ਆ ਹੁਣ ਜਿਵੇਂ ਚੋੜੀਆਂ ਪੱਟੀਆਂ ਵੀ ਗਲੀਆਂ 'ਚ ਵੀ, ਬਾਜ਼ਾਰਾਂ 'ਚ।
ਇਹ ਜੋੜੀਆਂ ਵੱਟੀਆਂ ਮੈਂ ਤਾਂ ਜੀ ਉਹ ਲੱਗੀਆਂ ਵੀ ਐ ਫੜੀਆਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਵਾਲੀ।
ਹਾਂ, ਪਰ ਉਹ ਉਹਦਾ ਰਿਸਕ ਤਾਂ ਹੈ ਨਾ, ਰੈਜ਼ੀਡੈਂਸ਼ੀਅਲ ਏਰੀਏ 'ਚ ਹੈ, ਦੇਖੋ ਕੋਈ ਘਟਨਾ ਵਾਪਰ ਗਈ।
ਵੀ ਹੁਣ ਉਹਦਾ ਤਾਂ ਸਾਡਾ ਕੋਈ ਕਸੂਰ ਨਹੀਂ ਹੈ ਜੀ, ਇਹ ਤਾਂ ਹੁਣ ਪ੍ਰਸ਼ਾਸਨ ਹੀ ਤੁਹਾਨੂੰ ਜਵਾਬ ਦੇ ਸਕਦਾ ਜੀ। ਬਾਕੀ ਉਹ ਗਰੀਬ ਬੰਦੇ ਆ ਜੀ, ਹਰੇਕ ਬੰਦੇ ਨੇ ਰੋਟੀ ਖਾਣੀ ਹੈ ਮਹਾਰਾਜ।
ਅੱਛਾ, ਤੁਹਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ?
ਸਾਡਾ ਕੀ ਤਅੱਲਕ ਹੈ, ਹਰੇਕ ਬੰਦੇ ਨੇ ਆਪਣੀ ਕਿਸਮਤ ਦੀ ਰੋਟੀ ਖਾਣੀ ਹੈ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ?
ਮੇਰਾ ਨਾਮ ਜਿਮੀ ਗੁਪਤਾ ਜੀ।
ਤੇ ਇਹ ਜਿਹੜੀ ਪੋਲੋ ਗਰਾਊਂਡ ਲੱਗੀ ਹੈ ਪਟਾਕਾ ਮਾਰਕੀਟ, ਇਹ ਹਰ ਸਾਲ ਲੱਗਦੀ ਹੈ ਤੇ ਕਿੰਨੀਆਂ ਸ਼ਾਪਸ?
ਇਹ ਹਰ ਸਾਲ ਲੱਗਦੀ ਹੈ ਜੀ। ਇਹ ਇੱਕ ਡਰਾ ਨਿਕਲਦਾ ਜੀ, ਉਸ ਤੋਂ ਬਾਅਦ ਸੈਕਸ਼ਨ ਵੰਡ ਦਿੰਦੇ ਜੀ ਅਸੀਂ।
ਇਹ ਸਪੈਸ਼ਲ ਕਿੱਥੇ ਕਿੱਥੇ ਪਟਿਆਲੇ ਜਗ੍ਹਾ ਅਲਾਟ ਕੀਤੀ ਗਈ ਹੈ?
ਇਹ ਪਟਿਆਲੇ ਤੇ ਪੋਲੋ ਗਰਾਊਂਡ ਜੀ, ਅਤੇ ਪਟਿਆਲਾ ਟੂ 'ਚ ਵੀ ਕੀਤੀ ਵੀ ਹੈ ਜੀ। ਪਟਿਆਲਾ ਟੂ 'ਚ ਤ੍ਰਿ ਤ੍ਰਿਪੜੀ ਕੰਨੀ ਕੀਤੀ ਵੀ ਹੈ ਜੀ, ਵਿਰਕੀ ਕਤਰਾਏ ਕੀਤੀ ਵੀ ਹੈ ਜੀ ਅਤੇ ਅਰਬਨ ਸਟੇਟ ਕੀਤੀ ਵੀ ਹੈ ਜੀ।
ਤੇ ਮੇਨ ਸ਼ਹਿਰ ਦੀ ਇਹ ਹੈ?
ਮੇਨ ਸ਼ਹਿਰ ਦੀ ਪਟਿਆਲਾ ਵਨ ਦੀ ਇਹ ਹੈ ਜੀ।
ਤੇ ਕਿੰਨੀ ਸ਼ਾਪਸ ਆ ਉਰੇ?
ਉਰੇ ਪੈਂਤੀ ਸ਼ੋਪਸ ਨੇ ਜੀ, ਪੈਂਤੀ ਸੈਕਸ਼ਨ ਨੇ ਜੀ।
ਤੇ ਕਿ- ਕਿ- ਕਿੰਨਾ ਕੁ ਪਟਾਕਾ ਸ਼ਹਿਰ ਚ ਆ ਗਿਆ ਮਾਲ?
ਇਸ ਵਾਰ ਤਾਂ ਮੰਦਾ ਹੀ ਇੰਨਾ ਜੀ ਵੀ ਪਟਾਕਾ ਤਾਂ ਜੋ ਪਹਿਲਾਂ ਦਿਨ ਪਹਿਲੇ ਵਾਲੇ ਕੰਮ ਤਾਂ ਰਹੇ ਨਹੀਂ ਜੀ ਹੁਣ।
ਰਸ਼ ਨਹੀਂ ਹੈ ਅੱਗੇ, ਪਰ ਲੋਕਾਂ ਨੂੰ ਪਤਾ ਨਹੀਂ ਨਾ ਅਜੇ ਮਾਰਕੀਟ ਲੱਗ ਗਈ।
ਤੁਸੀਂ ਦੇਖ ਰਹੇ ਹੋ ਜੀ ਤਿੰਨ ਦਿਨ ਤੁਸੀਂ ਦੇਖੋ, ਨਹੀਂ ਸਭ ਨੂੰ ਪਤਾ ਹੀ, ਦੇਖੋ ਤੁਸੀਂ ਦੀਵਾਲੀ ਨੂੰ ਦੋ ਦਿਨ ਰਹਿ ਗਏ, ਹਾਲ ਬਾਜ਼ਾਰ ਸੁੰਨਾ ਪਿਆ ਜੀ।
ਤੇ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਕੋਈ ਮਤਲਬ ਅਪੀਲ ਤਾਂ ਇਹੀ ਕਰਦੇ ਹਾਂ ਜੀ ਵੀ ਬਸ ਆਪਣੇ ਤਿਉਹਾਰ ਬਚਾਏ ਜਾਣ ਜੀ। ਜਿਹੜੇ ਇਹ ਕਹਿੰਦੇ ਆ ਵੀ ਪ੍ਰਦੂਸ਼ਣ ਹੈ, ਪ੍ਰਦੂਸ਼ਣ ਹੋਰ ਵੀ ਕਈ ਚੀਜ਼ਾਂ ਨਾਲ ਹੁੰਦਾ ਵੀ ਪਟਾਕਿਆਂ ਨਾਲ ਸਭ ਨਾਲ ਹੀ ਹੁੰਦਾ ਜੀ, ਵੀ ਪਟ ਪਟਾ ਪਟਾਕਿਆਂ ਨਾਲ ਇਕੱਲੇ ਨਾਲ ਪੋਲਿਊਸ਼ਨ ਨਹੀਂ ਹੁੰਦਾ ਜੀ।
ਪ੍ਰਦੂਸ਼ਣ ਤਾਂ ਪਰਾਲੀ ਨਾਲ ਹੁੰਦਾ ਹੈ, ਵਗੈਰਾ ਨਾਲ।
ਇਹ ਸਾਡਾ ਤਿਉਹਾਰ ਹੈ।
ਤੇ ਇਹ ਤੁਸੀਂ ਕੋਈ ਸਪੈਸ਼ਲ ਪਟਾਕੇ, ਕੋਈ ਕਲਰ ਵੀ ਜਿਹੜੇ ਠਾਹ ਵਾਲੇ ਨਹੀਂ, ਉਹ ਕੋਈ ਸੇਫ ਗ੍ਰੀਨ ਦੀਵਾਲੀ ਵਾਲੇ ਉਹ ਦਿਖਾਓ, ਕੋਈ ਗ੍ਰੀਨ ਦੀਵਾਲੀ ਵਾਲਾ ਪਟਾਕਾ, ਕੀ ਗ੍ਰੀਨ ਕਲਰ ਵਾਲੇ?
ਇਹ ਸਾਰਾ ਹੀ ਗ੍ਰੀਨ ਕਰਤਾ ਜੀ ਇਹਨਾਂ ਨੇ, ਇਹ ਸਾਰੇ ਹੀ ਗ੍ਰੀਨ ਕਰ ਕਰੈਕਰ ਕਰਤਾ ਜੀ। ਮੈਂਸ਼ਨ ਹੀ ਹੈ ਜੀ ਇਸ 'ਚ, ਸਭ 'ਚ ਮੈਂਸ਼ਨ ਕਰਤਾ। ਕੋਈ ਵੀ ਚੀਜ਼ ਲਓਗੇ ਉਸ 'ਚ ਮੈਂਸ਼ਨ ਹੈ ਜੀ। ਆਹ ਚੱਕੀ ਹੋਈ, ਚੱਕੇ ਹੋਏ ਟੀਨੀ ਟੋਏ ਬੱਚਿਆਂ ਦੇ ਆਈ ਜੋਨ ਆ ਬੱਬਲ ਸੈਕ ਬਨੀਤਾ ਦਾ ਸਮਾਨ ਚੱਕ ਲੈ ਬਸ, ਬਨੀਤਾ ਦਾ ਬਨੀਤਾ ਦਾ ਬਨੀਤਾ।
ਕੁਛ ਵੀ ਆਈਟਮ ਚੱਕੋ, ਇਹੀ ਚੱਕ ਲੈ।
ਆ ਦੇਖੋ ਜੀ, ਮੈਂ ਬੱਚੇ ਦੀ ਬਟਰਫਲਾਈ ਹੈ ਜੀ,
ਇਸ ਤੇ ਗ੍ਰੀਨ ਕਰੈਕਰ
ਹਾਂਜੀ ਹਾਂਜੀ।
ਇਸ 'ਤੇ ਗ੍ਰੀਨ ਗ੍ਰੀਨ ਕਰੈਕਰ ਮੈਂਸ਼ਨ ਹੈ ਜੀ ਇਸ 'ਤੇ ਸਾਰਾ।
ਮੈਂਸ਼ਨ ਹੈ। ਪਿੱਛੇ ਦੇਖੋ।
ਆਹ ਲਿਖਿਆ ਹੋਇਆ ਜੀ green fireworks special logo ਲੱਗੇ ਹੋਏ ਜੀ ਸਭ 'ਚ।
ਅੱਛਾ, green cracker
ਆਹ ਲੱਗਿਆ ਹੋਇਆ ਜੀ, ਆਹ ਦੇਖੋ।
ਉੱਪਰ ਕਰੋ।
ਹੋਰ ਚੱਕੀ ਲਿਟਲ ਵੀ ਚੱਕੀ। ਗ੍ਰੀਨ ਕੰਪਨੀ ਵੱਲੋਂ ਹੁਣ ਇਹ ਲੋਗੋ ਆਉਂਦੇ ਜੀ, ਲੱਗੇ ਹੁੰਦਾ ਸਾਰਾ ਕੁਝ। ਇਹਨਾਂ ਦਾ ਪੋਲਿਊਸ਼ਨ ਨਹੀਂ ਹੁੰਦਾ ਜੀ।
ਇਹ ਨਾਲ ਪੋਲੂਸ਼ਨ ਨਹੀਂ ਹੁੰਦਾ ਨਾ?
ਨਹੀਂ ਹੁੰਦਾ ਜੀ, ਹਾਂ
ਇਹ ਹੁਣ ਜ਼ਿਆਦਾਤਰ ਬਿਨਾਂ ਪੋਲੂਸ਼ਨ ਵਾਲੇ ਪਟਾਕੇ।
ਬਿਲਕੁਲ ਜੀ।
ਪੰਜਾਬ ਸਰਕਾਰ ਦੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਉਹਦੇ ਇੰਤਜ਼ਾਮ ਨੂੰ ਕਿਵੇਂ ਦੇਖਦੇ ਹੋ?
ਜ਼ਿਲ੍ਹਾ ਪ੍ਰਸ਼ਾਸਨ ਪੂਰੀ ਮਦਦ ਕਰ ਰਹੀ ਸਾਡੀ। ਸਾਡਾ ਮਤਲਬ ਕੋਈ ਮਤਲਬ ਐਸਾ ਉਹ ਨਹੀਂ ਹੈ ਵੀ ਸਾਨੂੰ ਕਿਸੇ ਚੀਜ਼ ਦੀ ਦਿੱਕਤ ਆ ਰਹੀ ਹੈ।
ਤੇ ਕਿਵੇਂ ਕਿਵੇਂ ਦੇ ਪ੍ਰਬੰਧ ਕੀਤੇ ਗਏ ਸ਼ੋਪਸ ਕੀਪਰ ਔਰ ਸੇਫਟੀ ਲਈ?
ਸ਼ੋਪ ਦੇ ਪ੍ਰਬੰਧ ਇਹ ਹੈ ਜੀ, ਫਾਇਰ ਬ੍ਰਿਗੇਡ ਆ ਜਾਂਦੀ ਹੈ ਜੀ ਸਾਡੀ, ਠੀਕ ਹੈ ਜੀ। ਅਤੇ ਕੀ ਕਹਿੰਦੇ ਉਹਨੂੰ, ਅਸੀਂ ਆਪਣੇ ਆਪਣੇ ਇੰਤਜ਼ਾਮ ਕੀਤੇ ਹੋਏ ਆ ਜੀ, ਪਾਣੀ ਦੇ, ਰੇਤੇ ਦੇ, ਸਿਲੰਡਰਾਂ ਦੇ।
ਕੋਈ ਨਹੀਂ। ਪਰ ਉਰੇ ਮੈਂ ਦੇਖਿਆ ਕਿਸੇ ਸ਼ੋਪ ਕੀਪਰ ਕੋਲ ਸਿਲੰਡਰ ਵੀ ਨਹੀਂ ਹੈ, ਕੁਛ ਨਹੀਂ, ਪਾਣੀ ਨਾ ਫਾਇਰ ਬ੍ਰਿਗੇਡ ਖੜੀ ਹੈ।
ਐਚ ਐਲ 'ਚ ਨਾ ਜੀ, ਐਚ ਐਲ 'ਚ ਨਾ ਜੀ ਜਿਹੜੇ ਦੁਕਾਨਾਂ ਨੇ ਜੀ, ਦੁਕਾਨਾਂ ਨਾ ਜੀ ਜਿਹੜੀਆਂ ਅੱਜ ਸ਼ੁਰੂ ਹੋਈਆਂ ਜੀ ਲੱਗਣੀਆਂ, ਅਤੇ ਜਿਵੇਂ ਹਜੇ ਲਾਈਟ ਦਾ ਪ੍ਰਬੰਧ ਨਹੀਂ ਹੋਇਆ ਜੀ ਪ੍ਰੋਪਰ, ਲਾਈਟ ਤਾਰਾਂ ਪੈ ਗਈਆਂ ਜੀ, ਮਤਲਬ ਸ਼ੁਰੂ ਨਹੀਂ ਹੋਇਆ ਜੀ ਹਲੇ।
ਅੱਛਾ ਜੀ,
ਅੱਜ ਮਤਲਬ ਅਸੀਂ ਪ੍ਰੋਪਰ ਤਰੀਕੇ ਅਸੀਂ ਕੱਲ੍ਹ ਤੋਂ ਸ਼ੁਰੂ ਕਰਾਂਗੇ ਜੀ।
ਤੁਸੀਂ ਮੈਸੇਜ ਭੇਜਤਾ ਪ੍ਰਸ਼ਾਸਨ ਵੀ ਉਰੇ ਫਾਇਰ ਬ੍ਰਿਗੇਡ ਖੜਾ ਕੇ ਰੱਖੋ।
ਹਾਂਜੀ ਹਾਂਜੀ, ਉਹ ਕੱਲ੍ਹ ਆਏ ਵੀ ਸੀਗੇ ਜੀ, ਸਾਰਾ ਮੁਆਇਨਾ ਕਰਕੇ ਗਏ ਆ, ਦੇਖ ਕੇ ਗਏ ਆ ਫਾਇਰ ਬ੍ਰਿਗੇਡ ਵਾਲੇ।
ਤੁਹਾਡੇ ਵੱਲੋਂ ਦੁਕਾਨਦਾਰਾਂ ਨੂੰ ਕੋਈ ਸਪੈਸ਼ਲ ਆਪਾਂ ਕਹਿ ਲਈਏ ਨਿਯਮਾਂ ਦੇ ਵਿੱਚ ਕਾਬੂ ਰੱਖਣ ਲਈ ਜਾਂ ਇੰਤਜ਼ਾਮ ਵਾਸਤੇ?
ਦੁਕਾਨਦਾਰਾਂ ਨੂੰ ਇਹੀ ਅਪੀਲ ਹੈ ਜੀ, ਜਿਹੜੀ ਤਾਂ ਇੱਕ ਪਾਰਕਿੰਗ ਦੀ ਹੈ ਜੀ, ਪਾਰਕਿੰਗ ਆਪਣੀ।